ਮੁੱਦਾ ਹੁਣ ਦੇਸ਼ ਦੀ ਸੁਰੱਖਿਆ ਦਾ ਹੈ ਤੇ ਇਸ ਸਮੇਂ ਸਭ ਨੂੰ ਰਲ ਕੇ ਮਿਲ ਕੇ ਰਹਿਣਾ ਚਾਹੀਦਾ ਹੈ ਤੇ ਜਿਸ ਤੋਂ ਬਾਅਦ ਰਾਜਾ ਵੜਿੰਗ ਦੇ ਵੱਲੋਂ ਜੋ ਅੱਤਵਾਦੀ ਹਮਲਾ ਜੰਮੂ ਕਸ਼ਮੀਰ ਦੇ ਵਿੱਚ ਹੋਇਆ ਉਸ ਨੂੰ ਲੈ ਕੇ ਚਿੰਤਾ ਪ੍ਰਗਟਾਈ ਜਾ ਰਹੀ ਹੈ ਦੂਜੇ ਪਾਸੇ ਉਹਨਾਂ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਅਪੀਲ ਵੀ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਰਾਹੁਲ ਗਾਂਧੀ ਨੇ ਜਿਹੜਾ ਕਿ ਸੀਐਮ ਦੇ ਨਾਲ ਗੱਲਬਾਤ ਕੀਤੀ ਤੇ ਹੁਣ ਅਮਿਤ ਸ਼ਾਹ ਨੂੰ ਵੀ ਉਹਨਾਂ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਇਸ ਮੁੱਦੇ ਦੇ ਉੱਤੇ ਜਿਹੜੀ ਕਿ ਗੱਲਬਾਤ ਉਹਨਾਂ ਨੂੰ ਜ਼ਰੂਰ ਕਰਨੀ ਚਾਹੀਦੀ ਹੈ ਤੇ ਇਹ ਸਮਾਂ ਹੈ ਕਿ ਸਭ ਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ ਹੈ ਦੇਸ਼ ਦੀ ਸੁਰੱਖਿਆ ਦਾ ਮੁੱਦਾ ਹੈ ਤੇ ਦੱਸਦੀ ਹੈ ਕਿ ਉੱਥੇ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਤੇ ਜਿਸ ਦੇ ਵਿੱਚ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਤੇ ਉੱਥੇ ਹੀ ਲਗਾਤਾਰ ਚਰਚਾਵਾ ਹੋ ਰਹੀ ਹੈ ਨੇ ਤੇ ਉੱਥੇ ਹੀ ਦੋ ਅੱਤਵਾਦੀ ਜਿਹੜੇ ਘੇਟੇਰ ਕਰ ਦਿੱਤੇ ਨੇ ਤੇ ਹੁਣ ਉੱਥੇ ਪੰਜਾਬ ਦੀ ਸਿਆਸਤ ਵੀ ਵਿਪਖਦੀ ਹੋਈ ਨਜ਼ਰ ਆ ਰਹੀ ਹੈ ਹੋਰ ਕੀ ਕਹਿਣਾ ਰਾਜਾ ਵੜਿੰਗ ਦਾ ਆ ਤੋਂ ਸੁਣਾਉਣੇ ਕਿ ਦੇਸ਼ ਦੀ ਸੁਰੱਖਿਆ ਦਾ ਮੁੱਦਾ ਹੈ ਜਿਹੜੋ ਇਹ ਦੇਸ਼ ਦੇ ਲੋਕਾਂ ਦਾ ਮੁੱਦਾ ਪਹਿਲ ਕਦਮੀ ਕਰਦੇ ਹੋਏ ਅਮਿਤ ਸ਼ਾਹ ਜੀ ਦੇ ਨਾਲ ਟੈਲੀਫੋਨ ਤੇ ਗੱਲ ਕੀਤੀ ਨਾ ਨਹੀਂ ਉਹਨਾਂ ਨੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਨਾਲ ਗੱਲ ਕੀਤੀ ਹੈ ਔਰ ਉਹਨਾਂ ਨੇ ਅਮਨ ਔਰ ਸ਼ਾਂਤੀ ਦਾ ਪੈਗਾਮ ਭੇਜਿਆ ਔਰ ਸਦਾ ਸਮੂਹ ਦੇ ਸ਼ਾਸਰੀਆਂ ਦਾ ਇਹ ਫਰਜ ਬੰਦਾ ਹੈ ਕਿ ਇਸ ਮੌਕੇ ਹੋ ਕੇ ਦੇਸ਼ ਦਾ ਹਰ ਇੱਕ ਵਿਅਕਤੀ ਦੇਸ਼ ਦਾ ਸਾਥ ਦੇਵੇ ਤੇ ਦੇਸ਼ ਦੀ ਸਰਕਾਰ ਦਾ ਫਰਜ ਬੰਦਾ ਹੈ ਕਿ ਉਹ ਪਾਕਿਸਤਾਨ ਦਾ ਮੂਤ ਤੋੜ ਜਵਾਬ ਦੇਵੇ ਜਿਨ੍ਹਾਂ ਨੇ ਸਾਡੇ ਹਿੰਦੁਸਤਾਨ ਦੇ ਲੋਕਾਂ ਦੇ ਉਹਨਾਂ ਦੇ ਜਾਨ ਲੈਵਾ ਹਮਲਾ ਕਰਕੇ ਐਡੇ ਵੱਡੇ ਹਮਲੇ ਨੂੰ ਅੰਜਾਮ ਪਹੁੰਚਾਇਆ ਸੋ ਅਸੀਂ ਸਾਰੇ ਲੋਕ ਅੱਜ ਅਸੀਂ ਸਾਰੀ ਕਾਂਗਰਸ ਪਾਰਟੀ ਨੇ ਰੈਜ਼ੋਲੂਸ਼ਨ ਪਾਸ ਕੀਤਾ ਹੈ ਨਿੰਦਾ ਪਸਤਾ ਪਾਸ ਕੀਤਾ ਹੈ ਇਹ ਬਹੁਤ ਵੱਡਾ ਹਮਲਾ ਹੈ ਔਰ ਇਹ ਤੱਕਾ ਹੋਇਆ ਸਾਡੇ ਦੇਸ਼ ਦੇ ਲੋਕਾਂ ਦੇ ਨਾਲ ਤੇ ਉਹਨਾਂ ਸਲਾਮੀਆਂ ਦੇ ਨਾਲ ਤੇ ਨਾਲ ਹੀ ਪਾਕਿਸਤਾਨ ਦੇ ਖਿਲਾਫ ਪਸਤਾਵ ਲੈ ਕੇ ਆਏ ਕਿ ਉਹਰਾ ਇੱਟ ਦਾ ਜਵਾਬ ਸਾਨੂੰ ਪੱਥਰ ਚ ਦੇਣਾ ਚਾਹੀਦਾ ਸੋ ਪਸੀਏਰੀ ਨਿੰਦਾ ਕਰਦੇ ਔਰ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਹੈ ਕਿ ਸਾਡੇ ਇਹਨਾਂ ਲੋਕਾਂ ਨੂੰ ਇਹਨਾਂ ਨੂੰ ਇਨਸਾਫ ਮਿਲੇਗਾ ਸਾਨੂੰ ਲੱਗਦਾ ਸੀਗਾ ਕਿ ਜੰਮੂ ਕਸ਼ਮੀਰ ਦੇ ਵਿੱਚ ਸ਼ਾਂਤੀ ਹੋ ਗਈ ਹੈ ਜਿਸ ਪ੍ਰਕਾਰ ਦੇਸ਼ ਦੇ ਗ੍ਰਹਿ ਮੰਤਰੀ ਦੇ ਕਾਫੀ ਵਾਰ ਬਿਆਨ ਆਉਂਦੇ ਸੀ ਕਿ ਆਜ ਦੇਖੋ ਧਾਰਾ 370 ਤੋੜਨੇ ਕੇ ਬਾਅਦ ਮੁਕੰਮਲ ਤੌਰ ਤੇ ਅਮਨ ਔਰ ਸ਼ਾਂਤੀ ਹੋ ਗਈ ਹੈ ਜੰਮੂ ਕਸ਼ਮੀਰ ਤੇ ਦੇਸ਼ ਦੇ ਲੋਕਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੱਲ ਤੇ ਇਤਬਾਰ ਕਰਕੇ ਉਥੇ ਸੈਰ ਸਪਾਟੇ ਹੱਸੇ ਜਾਣਾ ਸ਼ੁਰੂ ਕਰ ਦਿੱਤਾ ਸਾਨੂੰ ਵੀ ਇਸ ਗੱਲ ਦੀ ਖੁਸ਼ੀ ਹੋਈ ਇਸ ਤਰ੍ਹਾਂ ਇਹ ਵੱਡਾ ਜਿਹੜਾ ਹਮਲਾ ਇਹ ਦਰਸਾਉਂਦਾ ਹੈ ਕਿ ਅੱਜ ਵੀ ਜਿਹੜੇ ਹਾਲਾਤ ਹਨ ਉਹ ਠੀਕ ਨਹੀਂ ਹਨ ਸੋ ਮੇਰੀ ਮੰਗ ਹੈ ਦੇਸ਼ ਦੀ ਸਰਕਾਰ ਤੋਂ ਕਿ ਹਾਲਾਤਾਂ ਤੇ ਨਜ਼ਰ ਬਣਾਈ ਰੱਖੋ ਔਰ ਹਾਲਾਤਾਂ ਤੇ ਨਜ਼ਰ ਬਣਾਉਣਾ ਸਰਕਾਰ ਦਾ ਕੰਮ ਹੈ ਔਰ ਇਹ ਵੱਡਾ ਹਮਲਾ ਨਹੀਂ ਹੋਣਾ ਚਾਹੀਦਾ ਸੀ ਇਸ ਦੀ ਜਾਂਚ ਹੋਵੇ ਇਹ ਕਿਉਂ ਹੋਇਆ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਦਾ ਮਿਲਣੀ ਚਾਹੀਦੀ ਸਭ ਪੰਜਾਬ ਦੇ ਪੰਜਾਬ ਦੇ ਮੁੱਖ ਮੰਤਰੀ ਡੀਆ ਤੇ ਉਹਨਾਂ ਨੇ ਕਿਹਾ ਕਿ ਆਪਣਾ ਸ਼ਾਂਤੀ ਕਿਸੇ ਤਰ੍ਹਾਂ ਵੀ ਪੰਜਾਬ ਦੀ ਵੀ ਖਰਾਬ ਨਹੀਂ ਹੋਣੀ ਇਹ ਪੰਜਾਬ ਦਾ ਚਾਹੇ ਮੁੱਖ ਮੰਤਰੀ ਸਾਹਿਬ ਹੈ ਚਾਹੇ ਕੋਈ ਪਾਰਟੀ ਹੈ ਜਿਹੜਾ ਹਿੰਦੁਸਤਾਨ ਦਾ ਨਾਗਰਿਕ ਹੈ ਆਜੋਰਾਇ ਫਰਜ ਬੰਦਾ ਹੈ ਕਿ ਇਸ ਔਖੇ ਘੜੇ ਅਸੀਂ ਸਮੁੱਚਾ ਦੇਸ਼ ਇਕੱਠੇ ਹੋ ਕੇ ਲੜਾਈ ਲੜੀਏ ਅੱਜ ਅਸੀਂ ਨਾਲ ਦੀ ਨਾਲ ਪੂਰੇ ਜ਼ਿਲ੍ਹਿਆਂ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨਾਂ ਨੇ ਤੇ ਕਾਂਗਰਸ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਅਸੀਂ ਸ਼ਾਮ ਵੇਲੇ ਅਮਨ ਔਰ ਸ਼ਾਂਤੀ ਦਾ ਪੈਗਾਮ ਦਿੰਦੇ ਹੋਏ ਕੈਂਡਲ ਮਾਰਚ ਵੀ ਜ਼ਿਲ੍ਹਿਆਂ ਦੇ ਵਿੱਚ ਕਰਾਂਗੇ ਸੋ ਇਹ